ਗੁਰਦਾਸਪੁਰ ਵਿੱਚ ਅਮਨਦੀਪ ਸਿੰਘ ਸਿੱਧੂ ਗੈਸਟੋ ਨੇ ਇੱਕ ਵਾਰ ਫਿਰ ਤੋਂ ਮਿਸਾਲ ਪੈਦਾ ਕਰ ਦਿੱਤੀ ਗਈ। ਦੱਸ ਦਈਏ ਕਿ ਇੱਕ ਮਰੀਜ਼ ਆਉਂਦਾ ਆ ਜਿਸ ਦੇ ਪੇਟ ਦੇ ਅੰਦਰ ਸੇਫਟੀ ਪਿੰਨ, ਜਿਹਨੂੰ ਬਸਕੂਆ ਵੀ ਕਿਹਾ ਜਾਂਦਾ ਆ, ਉਹ ਆਪਣੇ ਅੰਦਰ ਪੇਟ ਦੇ ਚਲਾ ਜਾਂਦਾ ਆ, ਜਿਸ ਨੂੰ ਬੜੇ ਹੀ ਈਜ਼ੀ ਤਰੀਕੇ ਦੇ ਨਾਲ ਬਿਨਾਂ ਸਰਜਰੀ ਕੀਤਿਆਂ ਉਸ ਨੂੰ ਬਾਹਰ ਕੱਢ ਦਿੱਤਾ ਜਾਂਦਾ ਆ। ਇਹ ਖਬਰ ਪਹਿਲਾਂ ਵੀ ਅ, ਜਦੋਂ ਪ੍ਰਕਾਸ਼ਿਤ ਕੀਤੀ ਗਈ ਸੀਗੀ ਸਾਡੇ ਵੱਲੋਂ, ਤਾਂ ਪਹਿਲਾਂ ਇੱਕ ਵਾਰ ਜਦੋਂ ਮਰੀਜ਼ ਆਇਆ ਸੀਗਾ, ਉਹਨਾਂ ਦੇ ਅੰਦਰ ਇੱਕ ਨੇਲ ਕਟਰ ਚਲਾ ਜਾਂਦਾ ਸੀਗਾ, ਤਾਂ ਬਿਨਾਂ ਆਪਰੇਸ਼ਨ ਤੋਂ ਉਸ ਨੂੰ ਵੀ ਬਾਹਰ ਕੱਢ ਦਿੱਤਾ ਗਿਆ ਸੀਗਾ। ਤੇ ਇਹ ਮਿਸਾਲ ਇੱਕ ਵਾਰ ਫਿਰ ਤੋਂ ਇਸ ਲਈ ਕਿਹਾ ਕਿ ਅੱਜ ਫਿਰ ਉਹਨਾਂ ਨੇ ਇੱਕ ਪੇਟ ਦੇ ਅੰਦਰ ਸੇਫਟੀ ਪਿੰਨ ਬਾਹਰ ਕੱਢੀ ਆ। ਤਾਂ ਆਓ ਪੂਰੀ ਜਾਣਕਾਰੀ ਜਿਹੜੀ ਆ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਨੇ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। Bureau report, Punjab.
ਮੇਰੀ ਨਾ ਇਹ ਬੇਟੀ ਹੈ, ਇਹ ਨਾ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ, ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ। ਫਿਰ ਅਸੀਂ ਤਾਂ ਅਸੀਂ ਧਾਰੀਵਾਲ ਤੋਂ ਹੀ ਅਸੀਂ ਫਿਰ ਢਿੱਲੋਂ ਡਾਕਟਰ ਦੇ ਗਏ। ਉਹਨਾਂ ਨੇ ਸਾਨੂੰ ਗੁਰਦਾਸਪੁਰ ਅਮਨਦੀਪ ਡਾਕਟਰ ਜਿਹੜਾ ਉਹਨਾਂ ਕੋਲ ਭੇਜਿਆ ਤੇ ਇਹਨਾਂ ਨੇ ਕਿ ਉਹ ਸੂਆ ਜਿਹੜਾ ਉਹ ਚੀਰ ਫਾੜ ਤੋਂ ਬਿਨਾਂ ਹੀ, ਆਪਰੇਟ ਤੋਂ ਬਿਨਾਂ ਹੀ ਉਹ ਜਿਹੜਾ ਉਹ ਕੱਢ ਦਿੱਤਾ ਵਾ। ਤੇ ਵਧੀਆ ਡਾਕਟਰ ਆ। ਜੇ ਤੁਹਾਨੂੰ ਕਿਸੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਆ, ਪ੍ਰੋਬਲਮ ਆ, ਆਪਰੇਟ ਕਰਨ ਤੋਂ ਬਗੈਰ ਤੁਸੀਂ ਇੱਥੋਂ ਕਢਵਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ Sidhu liver and gastro super speciality the owner ਹਾਂ। ਮੇਰਾ ਸੈਂਟਰ ਜਿਹੜਾ ਹੈ ਸ਼ੁਭਮ ਇਨਕਲੇਵ ਬਟਾਲਾ ਰੋਡ ਤੇ ਸਥਿਤ ਹੈ। ਮੈਂ ਇਹ ਜਿਹੜੀ ਵੀਡੀਓ ਰਾਹੀਂ ਸਾਰੇ ਗੁਰਦਾਸਪੁਰ ਤੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ, ਉਹਨਾਂ ਵਾਸਤੇ ਇੱਕ ਇਨਫੋਰਮੇਸ਼ਨ ਲੈ ਕੇ ਆਇਆ ਹਾਂ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਨੂੰ ਇਸ ਦੱਸਦੇ ਹੋਏ ਸਗੋਂ ਖੁਸ਼ੀ ਹੋ ਰਹੀ ਹੈ ਕਿ ਹੁਣ ਗੁਰਦਾਸਪੁਰ ਦੇ ਵਿੱਚ ਵੀ ਮੇਰੀ ਤਰ੍ਹਾਂ, ਜਿੱਦਾਂ ਮੈਂ ਪ੍ਰੋਪਰ ਸੁਪਰ ਸਪੈਸ਼ਲਿਸਟ ਹਾਂ, ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ, ਸੇਮ ਮੇਰੇ ਵਾਂਗ ਡੀਐਮ ਕਾਰਡੀਓਲੋਜਿਸਟ, ਜਿਹੜੇ ਕਿ ਹਾਰਟ ਦੇ ਸਪੈਸ਼ਲਿਸਟ ਹੁੰਦੇ ਹਨ, ਉਹ ਇਸ ਸੈਂਟਰ ਦੇ ਵਿੱਚ, ਯਾਨੀ ਕਿ Sidhu liver and gastro super speciality centre ਦੇ ਵਿੱਚ ਹਰ ਸੈਕਿੰਡ ਵੀਰਵਾਰ ਅਤੇ ਆਖਰੀ ਵੀਰਵਾਰ, ਸੈਕਿੰਡ ਥਰਸਡੇ ਔਰ ਲਾਸਟ ਥਰਸਡੇ ਆਇਆ ਕਰਨਗੇ, ਜਿਨ੍ਹਾਂ ਦੀ ਇੱਥੇ ਰੈਗੂਲਰ ਓਪੀਡੀ ਹੋਏਗੀ। ਜਿਹੜੀ ਉਹਨਾਂ ਦੀ ਟਾਈਮਿੰਗ ਹੈਗੀ ਹੈ, ਉਹ ਬਾਰਾਂ ਵਜੇ ਤੋਂ ਲੈ ਕੇ ਦੋ ਤੋਂ ਢਾਈ ਵਜੇ ਦੇ ਵਿਚਕਾਰ ਹੋਏਗੀ। ਮਤਲਬ ਜਦ ਜਦ ਤੱਕ ਪੇਸ਼ੈਂਟਸ ਹੋਣਗੇ, ਉਹ ਸਾਰੇ ਪੇਸ਼ੈਂਟਸ ਦੇਖ ਕੇ ਜਾਇਆ ਕਰਨਗੇ। ਉਹਨਾਂ ਦਾ ਨਾਮ ਜਿਹੜਾ ਡਾਕਟਰ ਦਾ, ਡਾਕਟਰ ਸ਼ੈਲਿੰਦਰ ਸਿੰਘ ਹਨ। ਉਹਨਾਂ ਨੇ ਵੀ ਮੇਰੇ ਵਾਂਗ ਰਾਜਸਥਾਨ ਤੋਂ ਹੀ ਆਪਣੀ ਡੀਐਮ ਕਾਰਡੀਓਲੋਜੀ ਦੀ ਡਿਗਰੀ ਪ੍ਰਾਪਤ ਕੀਤੀ ਹੈ ਤੇ ਪ੍ਰੈਜ਼ੈਂਟਲੀ ਉਹ ਫੋਰਟਿਸ ਐਸਕੋਰਟ ਦੇ ਵਿੱਚ ਇਸ ਟਾਈਮ ਤੇ ਵਰਕ ਕਰ ਰਹੇ ਹਨ। ਤਾਂ ਮੇਰੀ ਅ, ਤੁਸੀਂ ਕਹਿ ਲਓ ਕਿ ਮੇਰੀ ਇਹ ਕੋਸ਼ਿਸ਼ ਸੀ ਕਿ ਮੈਂ ਗੁਰਦਾਸਪੁਰ ਵਾਸੀਆਂ ਨੂੰ ਪ੍ਰੋਪਰ ਇੱਕ ਕਾਰਡੀਓਲੋਜਿਸਟ ਪ੍ਰੋਵਾਈਡ ਕਰਾਂ, ਜਿਹੜਾ ਕਿ ਮੈਨੂੰ ਮਤਲਬ ਮੇਰੇ ਕੋਲ ਕਾਫੀ ਪੇਸ਼ੈਂਟਸ ਆਉਂਦੇ ਸੀ ਜਿਨ੍ਹਾਂ ਨੂੰ ਸਾਹ ਦੀ ਦਿੱਕਤ ਆਉਂਦੀ ਸੀ, ਤਾਂ ਮੈਨੂੰ ਸਪੈਸ਼ਲੀ ਉਹਨਾਂ ਨੂੰ ਅੰਮ੍ਰਿਤਸਰ ਭੇਜਣਾ ਪੈਂਦਾ ਸੀ। ਤਾਂ ਫਿਰ ਮੈਂ ਫੋਰਟਿਸ ਐਸਕੋਰਟ ਜਿਹੜਾ ਅੰਮ੍ਰਿਤਸਰ ਹੈ, ਉਹਨਾਂ ਦੀ ਟੀਮ ਨਾਲ ਗੱਲ ਕਰਕੇ ਮੈਂ ਉਹਨਾਂ ਨੂੰ ਕਿਹਾ, ਰਿਕੁਐਸਟ ਕੀਤੀ ਕਿ ਕਾਈਂਡਲੀ ਇਸ ਸ਼ਹਿਰ ਨੂੰ ਇੱਕ ਕਾਰਡੀਓਲੋਜਿਸਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਤਾਂ ਉਹਨਾਂ ਨੇ ਮੇਰੀ ਇਹ ਰਿਕੁਐਸਟ ਸਵੀਕਾਰ ਕੀਤੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸਾਡੇ ਐਫਰਟਸ ਕਰਨ ਤੋਂ ਬਾਅਦ ਹੁਣ ਇਸ ਸ਼ਹਿਰ ਨੂੰ ਵੀ ਇੱਕ ਪ੍ਰੋਪਰ ਡੀਐਮ ਕਾਰਡੀਓਲੋਜਿਸਟ ਮਿਲੇਗਾ। ਤਾਂ ਮੇਰੀ ਲੋਕਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਜੇ ਤੁਹਾਨੂੰ ਕੋਈ ਹਾਰਟ ਦੇ ਸੰਬੰਧਿਤ ਕੋਈ ਵੀ ਪ੍ਰੋਬਲਮ ਹੈ, ਤੁਸੀਂ ਕਾਈਂਡਲੀ ਸਾਡੇ ਕੋਲ ਹਰ ਸੈਕਿੰਡ ਵੀਰਵਾਰ ਤੇ ਲਾਸਟ ਵੀਰਵਾਰ ਆ ਕੇ ਡਾਕਟਰ ਸ਼ੈਲਿੰਦਰ, ਜਿਹੜੇ ਕਿ ਡੀਐਮ ਕਾਰਡੀਓਲੋਜਿਸਟ ਨੇ, ਉਹਨਾਂ ਨੂੰ ਆਪਣੀ ਪ੍ਰੋਬਲਮਸ ਦੱਸ ਸਕਦੇ ਹਨ। ਤੇ ਡੀਐਮ ਦਾ ਮਤਲਬ ਮੈਂ ਆਲਰੇਡੀ ਜਿੱਦਾਂ ਮੈਂ ਆਪਣੀਆਂ ਪਹਿਲਾਂ ਵੀ ਵੀਡੀਓ 'ਚ ਕਿਹਾ ਕਿ ਅਸੀਂ ਐਮਬੀਬੀਐਸ ਕੀਤੀ ਹੁੰਦੀ ਹੈ, ਉਸ ਤੋਂ ਬਾਅਦ ਐਮਡੀ ਮੈਡੀਸਨ ਕੀਤੀ ਹੁੰਦੀ ਹੈ, ਉਸ ਤੋਂ ਬਾਅਦ ਇੱਕ ਪ੍ਰੋਪਰ ਸੁਪਰ ਸਪੈਸ਼ਲਾਈਜੇਸ਼ਨ ਦਾ ਤਿੰਨ ਸਾਲ ਦਾ ਕੋਰਸ ਕੀਤਾ ਜਾਂਦਾ ਹੈ, ਜਿਹਦੇ ਵਿੱਚ ਅਸੀਂ ਪੂਰੀ ਡੀਪ ਤੋਂ ਡੀਪ ਸਟੱਡੀ ਕੀਤੀ ਜਾਂਦੀ ਹੈ। ਮੈਂ ਇੱਥੇ ਦੇਖਿਆ ਕਿ ਕਈ ਸੈਂਟਰਾਂ ਦੇ ਵਿੱਚ ਲੋਕੀ ਕਾਰਡੀਓਲੋਜਿਸਟ ਮੈਂਸ਼ਨ ਕਰਦੇ ਹਨ ਜਾਂ ਸਪੈਸ਼ਲੀ ਮਤਲਬ ਨਾਨ ਇਨਵੇਸਿਵ ਕਾਰਡੀਓਲੋਜਿਸਟ, ਜਿਹਦਾ ਕੋਈ ਵੀ ਮਤਲਬ ਨਹੀਂ ਹੁੰਦਾ। ਦੁਨੀਆ 'ਚ ਇਹੋ ਜਿਹੀ ਕੋਈ ਵੀ ਡਿਗਰੀ ਨਹੀਂ ਹੁੰਦੀ। ਸਿਰਫ ਐਮਬੀਬੀਐਸ ਡਿਗਰੀ ਹੁੰਦੀ ਹੈ, ਐਮਡੀ ਮੈਡੀਸਨ ਡਿਗਰੀ ਹੁੰਦੀ ਹੈ ਜਾਂ ਡੀਐਮ ਡਿਗਰੀ ਹੁੰਦੀ ਹੈ। ਜਿੰਨੇ ਵੀ ਫੈਲੋਸ਼ਿਪਸ ਹੁੰਦੇ ਨੇ, ਇਹਨਾਂ ਦੀ ਅਪਰੂਵਲ ਕੋਈ ਇਦਾਂ ਨਹੀਂ ਕਿ ਮਤਲਬ ਉਹ ਫੈਲੋਸ਼ਿਪ ਕਰਕੇ ਉਹ ਆਪਣੇ ਆਪ ਨੂੰ ਕਾਰਡੀਓਲੋਜਿਸਟ ਜਾਂ ਗੈਸਟਰੋ ਦੇ ਡਾਕਟਰ ਜਾਂ ਇਦਾਂ ਕਹਿ ਦਿੰਦੇ ਨੇ, ਜੋ ਕਿ ਗਲਤ ਹੈ। ਇਹ ਗਲਤ ਇਨਫੋਰਮੇਸ਼ਨ ਲੋਕਾਂ ਨੂੰ ਦਿੰਦੇ ਹਨ। ਤਾਂ ਮੈਂ ਜ- ਜਿਹੜੇ ਵੀ ਲੋਕ ਪੜ੍ਹੇ ਲਿਖੇ ਨੇ ਜਾਂ ਪਿੰਡਾਂ ਦੇ ਲੋਕ ਨੇ, ਪਿੰਡਾਂ ਦੇ ਲੋਕ ਵੀ ਅੱਜ ਕੱਲ੍ਹ ਬਹੁਤ ਸਮਝਦਾਰ ਨੇ, ਜੇ ਤੁਹਾਨੂੰ ਕੋਈ ਵੀ ਕਾਰਡੀਓ ਦੀ ਕੋਈ ਪ੍ਰੋਬਲਮ ਹੈ, ਤੁਸੀਂ ਇੱਥੇ ਸਾਡੇ ਸੈਂਟਰ ਕੋਲ ਆਓ, ਤੁਹਾਨੂੰ ਅਸੀਂ ਪ੍ਰੋਪਰ ਡੀਐਮ ਕਾਰਡੀਓਲੋਜਿਸਟ ਨਾਲ ਤੁਹਾਡੀ ਕੰਸਲਟੇਸ਼ਨ ਕਰਾਵਾਂਗੇ। ਧੰਨਵਾਦ।